ਲੈ ਸਾਲਾ, ਆਹ ਚੰਗਾ ਭਲਾ ਸਰਦਾਰ ਬੰਦਾ ਤੂੰ ਹੋ ਕੇ ਕੀ ਕੰਜਰ ਵਾਲੇ ਕੰਮ ਕਰ ਰਿਹਾ? ਮੈਂ ਤੇਰਾ ਲਾਟੂ। ਲੈ ਸਾਲਾ ਇਹ ਅੱਡ ਦਲਜੀਤ ਬਣਦਾ। ਕੁੜੀ ਚੋਦੋ, ਉਹ ਫਿਲਮਾਂ 'ਚ ਆ, ਤੁਸੀਂ ਤਾਂ ਸ਼ਰਮ ਕਰ ਲਓ, ਕੋਈ ਹੋਰ ਕੋਈ ਗੀਤ ਲਾ ਲਓ, ਤੁਸੀਂ ਕੁਛ ਹੋਰ ਕਰ ਲਓ, ਇਹ ਜ਼ਰੂਰੀ ਹੈ? ਕਿਉਂ ਬਦਨਾਮ ਕਰਦੇ ਹੋ ਸਾਲੋ ਪੱਗ ਨੂੰ? ਪੱਗ ਦੀ ਲਾਜ ਤਾਂ ਰੱਖ ਲੈ ਸਾਲਾ, ਨਾਲ ਉਹ ਖੱਚ ਉਹ ਤਾਂ ਚੱਲ ਹੈਗੀ ਆ, ਉਹਨਾਂ ਤਾਂ ਅੱਜ ਕੱਲ੍ਹ ਜੋ ਚੱਲ ਰਿਹਾ ਇਹਨਾਂ ਦਾ ਅੱਗਾ ਪਿੱਛਾ ਦਿਖਾਉਣਾ। ਉਹ ਤੇਰਾ ਭਲਾ ਹੋ ਜੇ ਤੇਰਾ, ਉਹ ਸੱਭਿਆਚਾਰ ਕਿੱਥੇ ਰੁਲ ਰਿਹਾ ਆਪਣਾ? ਸੱਭਿਆਚਾਰ ਤਾਂ ਆਪਣਾ ਗਿਆ, ਸੱਭਿਆਚਾਰ ਤਾਂ ਸਾਲਾ ਘੱਗਰੇ ਤੋਂ ਬਾਹਰ ਹੀ ਆ ਗਿਆ ਹੈਂ। ਸੱਭਿਆਚਾਰ ਕਿੱਥੇ ਗਿਆ? ਘੱਗਰੇ ਤੋਂ ਬਾਹਰ ਹੀ ਫਿਰਦਾ ਸੱਭਿਆਚਾਰ ਤਾਂ, ਦਿਖਦਾ ਹੀ ਨਹੀਂ ਹੈਗਾ ਸੱਭਿਆਚਾਰ ਕਿੱਥੇ ਗਿਆ। ਸੱਭਿਆਚਾਰ ਤਾਂ ਪੰਜਾਬੀ ਸੂਟਾਂ ਵਿੱਚ ਹੁੰਦਾ ਸੀਗਾ, ਇਹਨੇ ਕਿੱਥੇ ਲਿਆਂਦਾ? ਇਹਨਾਂ ਨੇ ਸ਼ੋਰਟ ਡਰੈਸਾਂ ਦੇ ਵਿੱਚ ਲਿਆਂਦਾ। ਉਹ ਇਹੋ ਜਿਹੇ ਲੋਕ ਨੇ ਮੂਹਰੇ ਬੈਠੇ ਦੇਖ ਰਹੇ ਨੇ, ਸਵਾਦ ਨਾਲ ਪੂਰਾ ਦੇਖ ਰਹੇ ਨੇ ਵੀ ਹਾਂ ਆਹ ਆਰਕੈਸਟਰਾ ਵਾਲੀਆਂ ਨੱਚ ਰਹੀਆਂ ਨੇ, ਵਾਹ ਜੀ ਵਾਹ, ਦੇਖ ਰਹੇ ਨੇ, ਅੱਖਾਂ ਤੱਤੀਆਂ ਕਰਕੇ ਵਗ ਜਾਣਗੇ। ਕਿਉਂ? ਜਿਹਦਾ ਵਿਆਹ ਹੋ ਰਿਹਾ ਉਹਨੇ ਤਾਂ ਪੈਸੇ ਦਿੱਤੇ ਹੋਏ ਨੇ, ਹੁਣ ਤਾਂ ਹੁਣ ਪਤਾ ਨਹੀਂ ਹੋਣਾ ਵੀ ਕੀ, ਹੁਣ ਤਾਂ ਹੁਣ ਕਰੀਆਂ ਹੋਣਗੀਆਂ ਵੀ ਹਾਂ ਜੀ ਲੋਕ ਦੇਖਣਗੇ ਵੀ ਇਹ ਤਾਂ ਸੱਭਿਆਚਾਰ ਗਰੁੱਪ ਆ, ਨਾਂ ਰੱਖ ਲੈਂਦੇ ਨੇ ਸੱਭਿਆਚਾਰ ਗਰੁੱਪ, ਕਦੇ ਕੁਛ ਕਦੇ ਕੁਛ, ਹੈ ਨਾ, ਕਿਸੇ ਦਾ ਕੋਈ ਵਿਰਸਾ ਕੋਈ ਸੱਭਿਆਚਾਰ। ਲੱਚਰਤਾ ਦੇਖ ਲਓ ਕਿਵੇਂ ਫੈਲਾ ਰਹੇ ਨੇ ਇਹ। ਫਿਰ ਜਿਵੇਂ ਹੁਣ ਤੁਸੀਂ ਦੇਖਦੇ ਹੋ ਪਿੱਛੇ ਜਿਹੇ ਇੱਕ ਇੰਟਰਵਿਊ ਆਇਆ ਸੀਗਾ ਸ਼ਾਇਦ ਬਲਾਸਟਰ ਜੋੜੀ ਦਾ, ਉਹਨਾਂ ਨੇ ਰਿਪਲਾਈ ਕੀਤਾ ਸੀਗਾ ਵੀ ਹਾਂ ਕੁਛ ਕੁ ਆਰਕੈਸਟਰਾ ਵਾਲੀਆਂ ਇਸ ਤਰ੍ਹਾਂ ਕਰਦੀਆਂ ਨੇ ਵੀ ਗੰਦ ਪਾ ਰਹੀਆਂ ਨੇ, ਹੈ ਨਾ, ਜਿਵੇਂ ਗਲਤ ਇਸ਼ਾਰੇ ਕਰਦੀਆਂ ਹੁੰਦੀਆਂ ਨੇ ਉਵੇਂ ਇਸ਼ਾਰੇ ਕਰਦੀਆਂ ਤੀਆਂ ਗਲਤ। ਅਤੇ ਹੁਣ ਉਹਨਾਂ ਦੇ ਮਗਰ ਪੈ ਰਹੇ ਨੇ ਲੋਕ, ਵਿੱਚ ਵਿੱਚ ਕੋਈ ਕਈ ਗਰੁੱਪ ਹੁਣ ਮਗਰ ਪੈ ਰਹੇ ਨੇ ਵੀ ਸਾਨੂੰ ਕਿਹਾ ਟਾਰਗੇਟ ਸਾਨੂੰ ਕੀਤਾ। ਉਹਨਾਂ ਨੇ ਤਾਂ ਕਿਸੇ ਨੂੰ ਟਾਰਗੇਟ ਕਰਿਆ ਨਹੀਂ ਸੀਗਾ, ਉਹਨਾਂ ਨੇ ਤਾਂ ਸੱਚਾਈ ਦੱਸੀ ਸੀਗੀ। ਹੁਣ ਉਹ ਵੀ ਨੱਚ ਰਹੇ ਨੇ ਪੂਰੇ ਪ੍ਰੋਪਰ ਕੱਪੜੇ ਪਾ ਕੇ, ਕਦੇ ਇਸ਼ਾਰਾ ਜਾਂ ਕੁਛ ਵੀ ਇਸ ਤਰ੍ਹਾਂ ਦਾ ਉਹਨਾਂ ਨੇ ਵੀ ਨਹੀਂ ਕੀਤਾ ਹੈਗਾ। ਇਹ ਦੇਖ ਲਓ ਤੁਸੀਂ ਹੁਣ ਕਿਸ ਤਰ੍ਹਾਂ ਦੇ ਇਸ਼ਾਰੇ ਕਰਦੀਆਂ ਨੇ। ਹੁਣ ਤੁਸੀਂ ਰੋਜ਼ ਰੀਲਾਂ 'ਚ ਦੇਖਦੇ ਹੋ, ਹੁਣ ਤਾਂ ਇਹ ਜ਼ਿਆਦਾ ਰੀਲਾਂ ਹੀ ਬਣਾਉਣ ਲੱਗ ਗਈਆਂ, ਰੀਲਾਂ 'ਤੇ ਹੀ ਆ ਗਈਆਂ, ਰੀਲਾਂ ਬਣਾ ਬਣਾ ਕੇ ਇਹੋ ਕਰਦੀਆਂ ਨੇ ਹੁਣ ਪੇਸ਼। ਇਹ ਰੀਲਾਂ ਦੇ ਵਿੱਚ ਹੀ ਸਾਰਾ ਕੁਛ ਕਰ ਰਹੀਆਂ ਨੇ, ਰੀਲਾਂ ਦੇ ਵਿੱਚ ਦਿਖਾਉਂਦੀਆਂ ਨੇ, ਕੋਈ ਕਿੱਥੇ ਐਂ ਹੱਥ ਲਾ ਰਹੀ ਆ, ਹੈ ਨਾ, ਕੋਈ ਪਿਛਵਾੜਾ ਦਿਖਾ ਰਹੀ ਆ, ਕੋਈ ਕਿਵੇਂ ਨੱਚ ਰਹੀ ਆ। ਨੱਚਦੀ ਤਾਂ ਕਿੱਥੇ ਨੇ, ਅੰਗ ਪ੍ਰਦਰਸ਼ਨ ਹੀ ਕਹਿ ਲਓ, ਅੰਗ ਪ੍ਰਦਰਸ਼ਨ ਹੀ ਕਰ ਰਹੀਆਂ ਨੇ, ਅੰਗ ਪ੍ਰਦਰਸ਼ਨ ਹੀ ਕਰਦੀਆਂ ਫਿਰੀ ਜਾਂਦੀਆਂ ਨੇ। ਇਹਨਾਂ ਨੂੰ ਪਤਾ ਲੋਕ ਦੇਖਣਗੇ। ਮੁੰਡਿਆਂ ਨੇ ਹੁਣ ਕੀ ਕਰਨਾ, ਹੁਣ ਮੁੰਡਿਆਂ ਨੇ ਸਨੈਪਚੈਟਾਂ ਬਣਾਉਣੀਆਂ ਨੇ, ਵੀਡੀਓ ਬਣਾਉਣੀਆਂ ਨੇ, ਉਹਨਾਂ ਨੇ ਉਹੀ ਚੀਜ਼ਾਂ ਕਰਨੀਆਂ ਨੇ। ਸਨੈਪਚੈਟਾਂ 'ਤੇ ਉਹਨਾਂ ਨੇ ਰੀਲਾਂ ਬਣਾ ਕੇ ਲੈ ਜਾਣੀਆਂ ਨੇ, ਬਾਅਦ 'ਚੋਂ ਅਪਲੋਡ ਕਰਨੀਆਂ ਨੇ। ਇਹਨਾਂ ਨੂੰ ਕੀ ਹੋਊਗਾ? ਫੇਮ ਮਿਲੂਗਾ ਉਹ ਚੀਜ਼ ਤੋਂ, ਇਹਨਾਂ ਨੇ ਫੇਮ ਲੈ ਲੈਣਾ ਉਹ ਚੀਜ਼ ਤੋਂ। ਕਿਉਂ? ਵੀਡੀਓ ਜਿੰਨੀ ਵਾਇਰਲ ਹੋ ਗਈ ਉਨੀ ਲੋਕ ਇਹਨਾਂ ਨੂੰ ਪੁੱਛਣਗੇ, ਲੋਕਾਂ ਨੇ ਕੀ ਕਹਿਣਾ, ਜਵਾਕਾਂ ਨੇ ਹੁਣ ਦੇਖ ਦੇਖ ਕੇ ਓਏ ਹੋਏ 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 ਕਿਆ ਬਾਤਾਂ ਨੇ ਓਏ, ਕਿਆ ਸਰੀਰ ਆ ਇਹਦਾ। ਓਹ, ਹੁਣ ਆਹੀ ਕਮੀ ਰਹਿ ਗਈ ਤੀਗੀ ਸਾਲੀ। ਓਏ ਹਰਾਮ ਦਿਆ, ਖਾ ਲੈਣ ਦੇ ਉਹਨੂੰ, ਆਪਦੇ ਹੱਥਾਂ ਨਾਲ ਖਾ ਲੂਗੀ, ਵਧੀਆ ਰਹੂਗੀ। ਤੂੰ ਖਵਾ ਕੇ ਕੀ ਕਰੇਂਗਾ ਉਹਨੂੰ? ਸਾਲਿਆ ਜਿਹੜਾ ਕੰਮ ਕਰਾਉਣਾ ਉਹ ਤੋਂ ਤੂੰ ਕਰਾ ਲਾ, ਜਿਹੜੇ ਕੰਮ ਨੂੰ ਲਿਆਂਦੀ ਆ ਉਹ ਕੰਮ ਉਹ ਤੋਂ ਕਰਵਾ। ਸਾਲਾ ਕਿਵੇਂ ਦੇਖ ਮਸ਼ਕਰੀਆਂ ਕਰਦਾ। ਇਹ ਨਾ ਇਹੋ ਜਿਹੇ ਬੰਦੀ ਭੈਣ ਦੇ ਯਾਰ ਤੀਵੀਂ ਆਪਦੀਆਂ ਮੂਹਰੇ ਕਰਕੇ, ਆਪਦੀਆਂ ਤੀਵੀਆਂ ਨੂੰ ਮੂਹਰੇ ਕਰਕੇ ਫੇਮ ਭਾਲਦੇ ਨੇ। ਇਹ ਪੈਸਾ ਇਹ ਉਹਨਾਂ ਨੂੰ ਦਿਖਾ ਕੇ ਕਮਾਉਂਦੇ ਨੇ। ਕਿਉਂ? ਇਹਨਾਂ ਨੂੰ ਤਾਂ ਕੋਈ ਦੇਖਦਾ ਨਹੀਂ ਹੈਗਾ। ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਪਹਿਲਾਂ ਇਹਨਾਂ ਨੇ ਦੇਖਿਆ ਪਾਈਆਂ ਹੋਣਗੀਆਂ ਇਹਨਾਂ ਨੇ, ਇਹਨਾਂ ਨੂੰ ਕਿਸੇ ਨੇ ਦੇਖਿਆ ਨਹੀਂ, ਫਿਰ ਇਹਨਾਂ ਨੇ ਸੋਚਿਆ ਤੀਵੀਆਂ ਮੂਹਰੇ ਲਿਆਉਣਾ। ਕਿਉਂ? ਜਿਹੜਾ ਹੁਣ ਟਰੈਂਡ ਚੱਲ ਰਿਹਾ, ਆਪਦੀਆਂ ਤੀਵੀਆਂ ਨੂੰ ਦਿਖਾਉਂਦੇ ਨੇ ਚੰਗੀ ਤਰ੍ਹਾਂ ਦਿਖਾ ਕੇ ਇਹ ਆਪਦੀਆਂ ਤੀਵੀਆਂ ਨੂੰ, ਫਿਰ ਲੋਕਾਂ ਦੇ ਵਿਊ ਦੇਖਦੇ ਨੇ ਇਹ ਵੀ ਹਾਂ ਵਿਊ ਦੇ ਰਹੇ ਨੇ ਲੋਕ। ਲੋਕ ਵੀ ਹੁਣ ਪਤਾ ਲੋਕਾਂ ਨੂੰ ਵੀ, ਲੋਕਾਂ ਨੇ ਵੀ ਮਨੋਰੰਜਨ ਕਰਨਾ, ਲੋਕਾਂ ਨੇ ਅੱਗਾ ਪਿੱਛਾ ਸਾਰਾ ਹੀ ਦੇਖਣਾ ਇਹਨਾਂ ਦਾ। ਲੋਕ ਸਿਆਣੇ ਹੋ ਗਏ, ਅੱਗਾ ਪਿੱਛੇ ਇਹਨਾਂ ਦਾ ਸਾਰੇ ਹੀ ਦੇਖਦੇ ਨੇ। ਇਹ ਮਾਂ ਜਾਵੇ ਹਜੇ ਵੀ ਨਹੀਂ ਹਟਦੇ ਹੈਗੇ ਵੀ ਸਮਝ ਜੋ ਸਾਲਿਓ ਤੁਹਾਡੇ ਛਿੱਤਰ ਪੈਣਗੇ, ਤੁਹਾਡੇ ਜਵਾਕ ਤੁਹਾਡੇ ਛਿੱਤਰ ਲਾਇਆ ਕਰਨਗੇ। ਜਦੋਂ ਜਵਾਕ ਤੁਹਾਡੇ ਸਕੂਲ 'ਚ ਪੜ੍ਹਿਆ ਕਰਨਗੇ ਨਾ, ਪਤਾ ਕੀ ਕਿਹਾ ਕਰਨਗੇ ਨਾਲ ਦੇ, ਉਹ ਤੇਰੀ ਮੰਮੀ ਦਾ ਤਾਂ ਅਸੀਂ ਆਹ ਦੇਖਿਆ ਤੀ, ਓਏ ਤੇਰੀ ਮੰਮੀ ਦਾ ਤਾਂ ਅਸੀਂ ਆਹ ਦੇਖਿਆ ਤੀ। ਫਿਰ ਕਿੱਥੇ ਮੂੰਹ ਲੁਕਾਉਂਗੇ? ਫਿਰ ਵੀ ਦੇਖੋ, ਫਿਰ ਕਿੱਥੇ ਮੂੰਹ ਲੁਕਾਉਂਗੇ ਤੁਸੀਂ?
ਥ੍ਰੈਟ ਕਾਲ ਆਉਂਦੇ ਆ।
ਥ੍ਰੈਟ ਕਾਲ ਅੱਛਾ।
ਚੈਨੀਆਂ ਪਾਈਆਂ ਵਾ। ਚੈਨੀਆਂ ਪਾਈਆਂ, 10 ਲੱਖ ਰੁਪਈਆ ਨੂੰ ਦੇ।
ਪੰਜਾਬ ਨੂੰ ਸਾਲਿਆ ਜਾ ਕੇ ਵਿਆਹਾਂ 'ਚ ਤੂੰ ਨੱਚਦਾ ਟੱਪਦਾ ਹਨਾ, ਦਾਰੂਆਂ ਦਿਖਾਉਣਾ, ਆਪਦੇ ਬੁੜੇ ਨਾਲ ਜਾ ਕੇ ਸ਼ਰਾਬਾਂ ਪੀਂਦਾ ਵਿਆਹਾਂ 'ਚ, ਕੁਝ ਹੋਰ ਨਹੀਂ ਕਰਦਾ। ਨੱਚਣ ਨੂੰ ਕਹਿਣਾ ਭੈਣ ਚੋਦ ਤੈਨੂੰ ਵੀ ਥ੍ਰੈਟ ਕਾਲ ਤੈਨੂੰ ਹੀ ਕਰਨਗੇ। ਹਰਾਮ ਦਿਆ, ਤੂੰ ਦੇਖ ਤਾਂ ਲੈ, ਕੋਈ ਸੋਚ ਤਾਂ ਲੈ ਵੀ ਕੀ ਚੀਜ਼ ਹੋ ਰਹੀ ਹੈ ਇਹ, ਕੀ ਨਹੀਂ ਹੋ ਰਹੀ ਹਨਾ। ਵੀ ਤੈਨੂੰ ਹੀ ਕਰਨਗੇ ਲੋਕ, ਵੀ ਵਿਹਲੇ ਬੈਠੇ ਨੇ ਉਹ, ਉਹਨਾਂ ਨੂੰ ਹੋਰ ਵੀ ਕੰਮ ਨੇ ਕੋਈ। ਤੇਰੇ ਵਰਗੀਆਂ ਖੱਚਾਂ ਨੂੰ ਹੀ ਥ੍ਰੈਟ ਕਾਲ ਥੋੜ੍ਹਾ ਕਰਨਗੇ, ਹੋਰ ਬੰਦੇ ਮੁੱਕ ਗਏ। ਮੇਰੇ ਸਾਲੇ ਦੇ ਆਪ ਹੀ ਫੋਨ ਲਾ ਕੇ, ਆਪ ਹੀ ਸਾਰਾ ਕੁਛ ਕਰਕੇ, ਆਪ ਹੀ ਸਾਰਾ ਇਹ ਤਾਮਾ ਜਾਮਾ ਬਣਾ ਲੈਂਦੇ ਨੇ ਅਤੇ ਕਹਿੰਦੇ ਨੇ ਸਾਨੂੰ ਥ੍ਰੈਟ ਕਾਲ ਆਉਂਦੀ ਆ। ਥ੍ਰੈਟ ਕਾਲ ਕਰਕੇ ਤੁਹਾਨੂੰ ਕਰਨਗੇ ਕੀ? ਤੁਹਾਡੇ ਤੋਂ ਕੀ ਲੈਣਗੇ? ਨੱਚਣਾ ਸਿੱਖਣਗੇ ਸਾਲਿਓ, ਠੁਮਕੇ ਮਾਰਨੇ ਸਿੱਖਣਗੇ ਹਰੇਕ ਦੇ ਵਿਆਹ 'ਚ ਜਾ ਕੇ ਲੱਕ ਹਿਲਾਉਣ ਲੱਗ ਗਏ ਨੂੰ। ਕੁੜੀ ਚੋਦੋ, ਇੱਦਾਂ ਤਾਂ ਤੁਸੀਂ ਨੱਚਣ ਹੀ ਲੱਗ ਜਾਓ ਉੱਥੇ ਜਾ ਕੇ ਸਟੇਜਾਂ 'ਤੇ, ਚਾਰ ਪੈਸੇ ਵੀ ਆਉਣਗੇ ਤੁਹਾਨੂੰ। ਮੂੰਹ ਤਾਂ ਤੈਂ ਲਾਲ ਕਰ ਰੱਖਿਆ ਹੀ ਆ ਹੁਣ ਕੰਜਰਾਂ ਵਾਂਗੂ, ਜਿਵੇਂ ਕੰਜਰ ਹੁੰਦੇ ਨੇ ਉਸ ਤਰ੍ਹਾਂ ਦਾ ਬਣਿਆ ਪਿਆ ਹੁਣ ਤੂੰ। ਹੋਰ ਕੀ ਕਰੇਂਗਾ? ਇਹੀ ਕੁਛ। ਜਵਾਕਾਂ ਨੂੰ ਤਾਂ ਛੱਡ ਦਿਓ, ਬਖਸ਼ ਦਿਓ ਤੁਸੀਂ ਜਵਾਕਾਂ ਨੂੰ, ਬਥੇਰੇ ਪਏ ਨੇ ਹੋਰ ਮਸਟੰਡੇ, ਉਹਨਾਂ ਕੋਲੇ ਵਗ ਜਾ। ਬਥੇਰੀ ਦੁਨੀਆ ਨੂੰ ਉਹ ਬਾਹਰ ਤਾਂ ਨਿਕਲ ਥੋੜ੍ਹਾ ਜਿਹਾ, ਪਤਾ ਲੱਗੇ ਤੈਨੂੰ ਵੀ ਹਾਂ ਕਿੰਨੇ ਲੋਕ ਵਿਹਲੇ ਤੁਰੇ ਫਿਰਦੇ ਨੇ। ਉਹਨਾਂ ਬਾਰੇ ਸੋਚ ਲੈ, ਜਵਾਕਾਂ ਨੂੰ ਨਾ ਖਰਾਬ ਕਰ ਤੂੰ, ਜਵਾਕਾਂ ਨੂੰ ਬਖਸ਼ ਦੇ। ਕੋਈ ਤੇਰੇ ਘਰ ਦਾ ਜਾਂ ਤੇਰਾ ਜਵਾਕ ਆ ਜਾਂ ਕੋਈ ਤੇਰਾ ਭਤੀਜਾ ਕੁਛ ਵੀ ਲੱਗਦਾ, ਬਖਸ਼ ਦੇ ਉਹਨੂੰ।
ਉਹ ਤੋਂ ਕੀ ਹੋ ਗਿਆ ਜਵਾਕ ਨੂੰ, ਬਥੇਰਾ ਟਾਈਮ ਪਿਆ ਉਹਦੇ ਕੋਲੇ। ਤੂੰ ਕਿਸੇ ਸਿਆਣੇ ਬੁੜੇ ਦੇ ਕੰਮ ਆ, ਕਿਉਂ ਇੱਥੇ ਟੱਕਰਾਂ ਮਾਰਦੀ ਆਂ? ਇੱਥੇ ਟੱਕਰਾਂ ਮਾਰ ਕੇ ਕੁਛ ਨਹੀਂ ਮਿਲਣਾ ਤੈਨੂੰ, ਕੁਛ ਨਹੀਂ ਕੱਢਣਾ, ਜਵਾਕ ਵਿਗੜੂ ਜੂਗਾ, ਵਿਚਾਰਾ ਬਿਮਾਰ ਹੋ ਜੂਗਾ, ਇੱਥੇ ਇਲਾਜ ਕਰਾਉਂਦੇ ਮਰ ਜਾਓਗੇ ਤੁਸੀਂ, ਇਲਾਜ ਵੀ ਨਹੀਂ ਹੋਣਾ ਜਵਾਕ ਦਾ। ਸੋ ਕਦੇ ਕੁਛ ਕਦੇ ਕੁਛ। ਅੱਜ ਹੁਣ ਇਹਦੀ ਆਪਦੀ ਕੁੜੀ ਆਈ ਆ, ਆਪਦੀ ਕੁੜੀ ਅੱਧ ਨੰਗੀ ਹੋਈ ਫਿਰਦੀ ਆ। ਹੁਣ ਉਹਨੂੰ ਦੇਖ ਕੇ ਇਹਨੇ ਨੀਵੀਂ ਪਾ ਲਈ। ਕਿਉਂ? ਉਦੋਂ ਆਪਦੇ ਤੋਂ ਅੱਧੀ ਉਮਰ ਦੀਆਂ ਕੁੜੀਆਂ, ਆਪਦੀ ਕੁੜੀ ਦੀ ਉਮਰ ਦੀਆਂ ਫੜ ਫੜ ਕੇ ਇਹ ਕਰਦਾ ਹੁੰਦਾ ਸੀ, ਨਚਾਉਂਦਾ ਤੀ, ਕਿਵੇਂ ਕਦੇ ਕਿੱਸਾਂ ਕਰਦਾ ਹੈ ਨਾ, ਕਦੇ ਕੁਛ ਕਰਦਾ। ਅੱਜ ਹੁਣ ਇਹਦੀ ਕੁੜੀ ਜਵਾਨ ਹੋ ਗਈ, ਹੁਣ ਇਹਨੇ ਦੇਖੋ ਇਹ ਵੀਡੀਓ 'ਚ ਕਿਵੇਂ ਨੀਵੀਂ ਪਾ ਰੱਖੀ ਆ। ਇੱਥੋਂ ਪਤਾ ਲੱਗਦਾ ਬਾਈ ਜੀ ਸਮਾਂ ਬਹੁਤ ਬਲਵਾਨ ਆ। ਹੁਣ ਆਇਆ ਸਮਾਂ ਇਹ, ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਇਹਦੇ ਸਾਹਮਣੇ ਆ ਗਿਆ ਇਹ ਵੀਡੀਓ।